ਜੁਝਾਰ ਸਿੰਘ, ਜੋ ਕਿ ਐਸਡੀਐਮ ਸਮਾਣਾ ਦੀ ਸਿਕਿਉਰਿਟੀ ਵਿੱਚ ਤੈਨਾਤ ਸਹਾਇਕ ਥਾਣੇਦਾਰ ਸੀ, ਉਹਨਾਂ ਦੀ ਅਚਾਨਕ ਚਲੇ ਜਾਣ ਨਾਲ ਜੋ ਇਸ ਇਲਾਕੇ ਦੇ ਲੋਕਾਂ ਨੂੰ ਘਾਟਾ ਪਿਆ ਹੈ, ਉਸ ਦੇ ਲਈ ਅੱਜ ਉਹਨਾਂ ਕੀ ਸ਼ਰਧਾਂਜਲੀ ਸਮਾਗਮ ਦੇ ਵਿੱਚ ਇਸ ਇਲਾਕੇ ਦਾ ਕੋਈ ਰਾਜਨੀਤਿਕ, ਸਮਾਜਿਕ ਅਤੇ ਧਾਰਮਿਕ ਆਗੂ ਨੇ ਆ ਕੇ ਉਹਨੂੰ ਸ਼ਰਧਾਂਜਲੀ ਦਿੱਤੀ ਹੈ ਤੇ ਕਿਹਾ ਹੈ ਕਿ ਜੁਝਾਰ ਸਿੰਘ ਤੇ ਇੱਕ ਲੋਕਾਂ ਦੇ ਮਨ ਦੇ ਵਿੱਚ ਸੀ, ਉਹ ਮੁਲਾਜ਼ਮ ਐਸਾ ਸੀ, ਨਹੀਂ ਤਾਂ ਪੁਲਿਸ ਮੁਲਾਜ਼ਮ ਤੋਂ ਲੋਕ ਕਿਸ ਤਰ੍ਹਾਂ ਕਤਰਾਉਂਦੇ ਹੈ, ਲੇਕਿਨ ਜੁਝਾਰ ਸਿੰਘ ਜੋ ਉੱਥੇ ਖੜਾ ਹੁੰਦਾ ਸੀ ਐਸਡੀਐਮ ਦਫ਼ਤਰ ਦੇ ਬਾਹਰ, ਤਾਂ ਜੋ ਵਿਅਕਤੀ ਜਾਂਦਾ ਸੀ, ਭਾਵੇਂ ਕੋਈ ਪ੍ਰਾਈਵੇਟ ਹੈ, ਕੋਈ ਆਮ ਆਦਮੀ ਵੀ ਜਾਂਦਾ ਸੀ, ਤਾਂ ਉਸ ਨੂੰ ਇਹ ਵਿਸ਼ਵਾਸ ਹੁੰਦਾ ਸੀ ਕਿ ਮੇਰਾ ਕੰਮ ਜੁਝਾਰ ਸਿੰਘ ਨੇ ਕਰਵਾ ਦੇਣਾ ਹੈ। ਔਰ ਉਸੀ ਦੀ ਬਦੌਲਤ ਅੱਜ ਉਹਨਾਂ ਦੇ ਸ਼ਰਧਾਂਜਲੀ ਸਮਾਗਮ ਦੇ ਵਿੱਚ ਇਲਾਕੇ ਦਾ ਹਰ ਵਿਅਕਤੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਪਹੁੰਚਿਆ।
ਬਹੁਤ ਦੁਖਦਾਈ ਘਟਨਾ ਹੋਈ। ਸਰਦਾਰ ਜੁਝਾਰ ਸਿੰਘ ਜੀ ਇਲਾਕੇ ਦਾ, ਸਾਡੇ ਸਮਾਣੇ ਸ਼ਹਿਰ ਦਾ ਬਹੁਤ ਹਰਮਨ ਪਿਆਰਾ ਬੱਚਾ ਸੀ। ਤਹਿਸੀਲ ਦੇ ਅੰਦਰ ਐਸਡੀਐਮ ਦਫ਼ਤਰ ਜੋ ਵੀ ਕੋਈ ਇਹਦੇ ਲਈ ਕੰਮ ਜਾਂਦਾ ਸੀ, ਆਪਦੀ ਪਹੁੰਚ ਤੋਂ ਹੋ ਕੇ ਬਾਹਰ ਇਹ ਕੰਮ ਕਰਵਾਉਂਦਾ ਸੀ। ਜਿੰਨਿਆਂ ਵੀ ਇਹਦੀ ਮੌਤ ਦੀ ਨਿੰਦਿਆ ਕਰੀਏ, ਮਾਲਕ ਨਾਲ ਉਹ ਭਗਵਾਨ ਨਾਲ ਗਿਲਾ ਕਰੀਏ, ਉਨਾ ਹੀ ਥੋੜ੍ਹਾ ਹੈ। ਮੈਂ ਆਪਣੇ ਵੱਲੋਂ ਕਪੂਰ ਚੰਦ ਬਾਂਸਲ ਸਾਬਕਾ ਪ੍ਰਧਾਨ ਉਸ ਵਿਛੜੀ ਰੂਹ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਮਾਲਕ ਅੱਗੇ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ ਕੇ ਪਿੱਛੇ ਬੱਚਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਮਾਣਾ ਵਾਸੀਆਂ ਲਈ, ਸਾਰਿਆਂ ਲਈ, ਪਰਿਵਾਰ ਲਈ ਤਾਂ ਹੈ ਹੀ ਬਹੁਤ ਵੱਡਾ ਦੁੱਖ, ਪਰ ਅੱਜ ਬੜੀ ਅਫਸੋਸ, ਮਨ ਬੜਾ ਹੀ ਦੁਖੀ ਹੈ ਕਿ ਸਾਡਾ ਭਰਾ ਨੌਜਵਾਨ, ਜਿਹੜਾ ਕਿ ਹਰ ਸਮੇਂ ਦੂਜਿਆਂ ਦੀ ਮਦਦ ਲਈ ਤਿਆਰ ਰਹਿੰਦਾ ਸੀ, ਜਿੰਨੇ ਵੀ ਆਫੀਸਰ ਸਾਹਿਬਾਨ ਜੋ ਐਸਡੀਐਮ ਸਾਹਿਬ ਇੱਥੇ ਲੱਗੇ ਪਿਛਲੇ 30 ਸਾਲ ਤੋਂ ਤਾਂ ਮੈਂ ਦੇਖਦੀ ਆ ਰਹੀ ਹਾਂ ਕਿ ਉਹਨਾਂ ਨੇ ਬੜੀ ਅੱਛੇ ਤਰੀਕੇ ਦੇ ਨਾਲ ਆਪਣੀ ਜਿਹੜੀ ਜੋਬ ਹੈ ਉਹ ਕੀਤੀ ਔਰ ਲੋਕਾਂ ਦਾ ਭਲਾ ਹੀ ਕੀਤਾ। ਸੋ ਅੱਜ ਬਹੁਤ ਹੀ ਭਰੇ ਮਨ ਦੇ ਨਾਲ ਸਾਰੇ ਸ਼ਰਧਾਂਜਲੀ ਭੇਂਟ ਕਰਨ ਉਹਨਾਂ ਨੂੰ ਆਏ ਹਾਂ। ਬਸ ਇਹੀ ਅਰਦਾਸ ਕਰਦੀ ਹਾਂ ਕਿ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਤੇ ਉਹਨਾਂ ਦੇ ਪਰਿਵਾਰ ਨੂੰ ਇਸ ਦੁੱਖ ਨੂੰ ਸਹਿਣ ਕਰਨ ਦੀ, ਬੱਚਿਆਂ ਨੂੰ ਦੁੱਖ ਨੂੰ ਸਹਿਣ ਕਰਨ ਦੀ ਸ਼ਕਤੀ ਦੇਣ।
ਉਹ ਮੈਂ ਇਹ ਕਹੂੰਗਾ ਵੀ ਜੁਝਾਰ ਸਿੰਘ ਜਿਹੜਾ ਹੈਗਾ ਸਮਾਣੇ ਦੇ ਹਰ ਇੱਕ ਬੰਦੇ ਦੇ ਦਿਲ ਦੇ ਵਿੱਚ ਵਸਿਆ ਹੋਇਆ ਸੀ, ਭਾਵੇਂ ਉਹ ਪ੍ਰਾਈਵੇਟ ਬੰਦਾ ਹੋਵੇ, ਭਾਵੇਂ ਪੁਲਿਸ ਮੁਲਾਜ਼ਮ ਹੋਵੇ, ਉਹਦੇ ਵਰਗਾ ਮੇਰਾ ਖਿਆਲ ਹੈ ਵੀ ਇਨਸਾਨ ਬਣਨਾ ਮੁਸ਼ਕਲ ਆ। ਉਹਦੇ ਤੋਂ ਕੋਈ ਵੀ ਬੰਦਾ ਇਹੋ ਜਿਹਾ ਨਹੀਂ ਸੀ ਜਿਹੜਾ ਆ ਕੇ ਉਹਨਾਂ ਦੇ ਕੋਲੋਂ ਨਾਰਾਜ਼ ਹੋ ਕੇ ਜਾਵੇ। ਉਹ ਹਰ ਇੱਕ ਦਾ ਕੰਮ ਕਰਦੇ ਸੀ ਤੇ ਕੰਮ ਕਰਕੇ ਫਿਰ ਦੱਸਦੇ ਹੁੰਦੇ ਸੀ ਵੀ ਆਹ ਕਰਨਾ। ਜੇ ਆਪਾਂ ਇਹ ਕਹਿ ਦਈਏ ਵੀ ਪੰਜਾਬ ਪੁਲਿਸ ਦਾ ਜਾਂ ਸਾਰੇ ਸਮਾਣੇ ਦੇ ਲੋਕਾਂ ਵਾਸਤੇ ਉਹ ਫਰਿਸ਼ਤਾ ਸੀ ਇੱਕ ਤਰ੍ਹਾਂ ਦਾ ਹੈਗਾ, ਜਿਹੜਾ ਕਿ ਸਾਨੂੰ ਬਹੁਤ ਵੱਡਾ ਅਫਸੋਸ ਤੇ ਬਹੁਤ ਵੱਡਾ ਘਾਟਾ ਪਿਆ, ਜਿਹੜਾ ਕਿ ਉਹਦੇ ਜਾਣ ਨਾਲ ਅਜੇ ਉਮਰ ਹੈ ਨਹੀਂ ਸੀ। ਛੀਨਾ ਪਰਿਵਾਰ ਦਾ ਉਹ ਹੀਰਾ ਬੰਦਾ ਦਾ ਹੈਗਾ ਸੀ, ਉਹਦੇ ਵਰਗਾ। ਮੈਂ ਆਪਣੇ ਵੱਲੋਂ, ਆਪਣੇ ਜਥੇਬੰਦੀ Punjab Police Pensioner Welfare Association ਵੱਲੋਂ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਵਾਹਿਗੁਰੂ ਉਸ ਵਿਛੜੀ ਰੂਹ ਨੂੰ, ਮੇਰੇ ਛੋਟੇ ਵੀਰ ਜੁਝਾਰ ਸਿੰਘ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਅਤੇ ਪਿੱਛੋਂ ਪਰਿਵਾਰ ਨੂੰ, ਆਪਾਂ ਸਾਰਿਆਂ ਨੂੰ, ਯਾਰਾਂ ਦੋਸਤਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਝਾਰ ਸਿੰਘ ਜੀ ਛੀਨਾ ਇੱਕ ਬਹੁਤ ਵੱਡੀ ਸ਼ਖਸੀਅਤ ਸਨ ਔਰ ਉਹਨਾਂ ਨੇ ਬਹੁਤ ਲੰਬਾ ਸਮਾਂ ਇੱਥੇ ਐਸਡੀਐਮ ਕੋਰਟ ਦੇ ਵਿੱਚ ਹੀ ਆਪਣੀ ਸਰਵਿਸ ਕੀਤੀ। ਔਰ ਉਹਦਾ ਸੁਭਾਅ ਇਹ ਸੀ ਵੀ ਕੋਈ ਵੀ ਚਲਾ ਗਿਆ, ਸ਼ਹਿਰ ਦਾ ਬੰਦਾ, ਪਿੰਡ ਦਾ, ਹਰੇਕ ਨੂੰ ਖੜੇ ਮੱਥੇ ਮਿਲਣਾ, ਉਹਨੂੰ ਕਹਿਣਾ ਇਹਦਾ ਕੰਮ ਕਰਕੇ ਦਿਓ ਜੀ। ਔਰ ਮੇਰੇ ਨਾਲ ਤਾਂ ਉਹਦਾ ਪਿਆਰ ਵੀ ਬਹੁਤ ਜ਼ਿਆਦਾ ਸੀ, ਜਾਂਦੇ ਰਹੀਦਾ ਸੀ ਉੱਥੇ। ਉਹਨੇ ਜਦੋਂ ਵੀ ਅਸੀਂ ਜਾਣਾ, ਉਹਨੇ ਕਹਿਣਾ ਬਾਜਵਾ ਸਾਹਿਬ ਆਏ ਨੇ ਜੀ। ਚਲੋ ਕਈ ਵਾਰ ਕਈ ਮੁਲਾਜ਼ਮ ਨਵੇਂ ਹੁੰਦੇ ਨੇ, ਸੋ ਇਹੋ ਜਿਹਾ ਸੁਭਾਅ ਵੇਖਿਆ ਨਹੀਂ ਕਿਸੇ ਬੰਦੇ ਦਾ। ਅੱਜ ਆ ਇਕੱਠ ਤੁਹਾਨੂੰ ਅੱਜ ਦਾ ਦੱਸੇਗਾ ਵੀ ਉਹ ਕਿੱਡੀ ਵੱਡੀ ਸ਼ਖਸੀਅਤ ਸੀ, ਕਿੰਨਾ ਲੋਕਾਂ ਨੂੰ ਪਿਆਰ। ਮੈਂ ਉਸ ਦਿਨ ਸੰਸਕਾਰ 'ਤੇ ਵੀ ਗਿਆ ਸੀ ਔਰ ਇਕੱਠ ਵੇਖਿਆ ਵੀ ਦੁਨੀਆ ਉੱਥੇ ਫਿਰਦੀ ਸੀ। ਇਹ ਇੱਕ ਬਹੁਤ ਵੱਡੀ ਸ਼ਖਸੀਅਤ ਦੀ ਨਿਸ਼ਾਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਸਰਦਾਰ ਜੁਝਾਰ ਸਿੰਘ ਵਰਗਾ ਇਨਸਾਨ ਬਣਨਾ ਬਹੁਤ ਔਖਾ ਹੈ। ਇੰਨਾ ਟਾਈਮ ਉਹ ਸਮਾਣੇ 'ਚ ਰਹੇ ਨੇ, ਐਸਡੀਐਮ ਸਾਹਿਬ ਦੇ ਨਾਲ ਰਹੇ ਨੇ। ਇਹ ਪਹਿਲਾ ਬੰਦਾ ਸੀ ਜਿਹੜਾ ਆਪਣੀ ਤਨਖਾਹ ਦੇ ਨਾਲ ਗੁਜ਼ਾਰਾ ਕਰਦਾ ਸੀ, ਕਦੇ ਇੱਕ ਪਾਸੇ ਦਾ ਰਵਾਦਾਰ ਨਹੀਂ। ਨਹੀਂ ਤਾਂ ਉਹ ਜਿਹੜੀ ਜਗ੍ਹਾ ਹੈ ਉੱਥੇ ਹਰ ਬੰਦੇ ਦਾ ਮਨ ਡੋਲ ਜਾਂਦਾ। ਬਹੁਤ ਇਮਾਨਦਾਰ ਤੇ ਧਿਆਨ ਦੇਣਾ, ਜਿੱਡੇ ਬੜੇ ਕਨੈਕਸ਼ਨ ਸੀ ਇਹਦੇ, ਜਿੱਡਾ ਇਹਦਾ ਲਗਾਅ ਸੀ। ਤੁਸੀਂ ਦੇਖੋ ਵੀ ਸਮਾਣੇ ਤੱਕ ਘਰਾਂ ਦੀ ਲਾਈਨ ਲੱਗੀ ਹੋਈ ਹੈ, ਪਰ ਇੰਨੀ ਇਮਾਨਦਾਰੀ ਨਾਲ, ਪਰ ਪਤਾ ਨਹੀਂ ਕਿਉਂ ਇਹ ਇੰਨੀ ਛੇਤੀ ਚੱਲਿਆ ਗਿਆ। ਪਰ ਬਹੁਤ ਇਮਾਨਦਾਰ ਦਿਆਨਤਦਾਰ ਤੇ ਜਿੰਨੇ ਇਹਦੀ ਉਹ ਕਹੀਏ ਕਿ ਵਧੀਆ ਇਨਸਾਨਾਂ ਦੇ ਵਿੱਚੋਂ ਇਨਸਾਨ ਸੀਗਾ। ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਉਸ ਪਵਿੱਤਰ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਰਿਵਾਰ ਨੂੰ, ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਕਿਉਂਕਿ ਛੋਟੇ ਬੱਚੇ ਨੇ, ਇਹ ਗੁਰੂ ਮਹਾਰਾਜ ਦੀ ਕਿਰਪਾ ਕਰਨਗੇ। ਬਹੁਤ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
ਬਿਲਕੁਲ ਜੀ, ਤੁਸੀਂ ਅੱਜ ਭੋਗ ਤੇ ਜੋ ਸੰਗਤਾਂ ਦਾ ਇਕੱਠ ਹੈ ਉਹਦੇ ਤੇ ਵੀ ਅੰਦਾਜ਼ਾ ਲਾ ਸਕਦੇ ਹਾਂ ਕਿ ਸਰਦਾਰ ਜੁਝਾਰ ਸਿੰਘ ਛੀਨਾ ਜੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਸਿਰਫ ਪੁਲਿਸ ਦੀ ਨੌਕਰੀ ਨਹੀਂ ਕੀਤੀ, ਉਸ ਨੌਕਰੀ ਦੌਰਾਨ ਲੋਕਾਂ ਦਾ ਦਿਲ ਜਿੱਤਿਆ। ਉਹਨਾਂ ਨੇ ਹਰ ਵੱਡੇ ਛੋਟੇ ਨੂੰ ਇੱਜ਼ਤ ਮਾਣ ਪਿਆਰ ਬਖਸ਼ਿਆ। ਜੇ ਉਹਨਾਂ ਨੂੰ ਕੋਈ ਦਿਖ ਜਾਂਦਾ ਸੀ ਮੇਰੇ ਏਰੀਏ ਦਾ ਬੰਦਾ ਤਾਂ ਮੇਰੀ ਜਾਂ ਉਹ ਖੁਦ ਆ ਕੇ ਉਹਨਾਂ ਨੂੰ ਬੁਲਾਉਂਦੇ ਸੀ। ਅੱਜ ਉਹ ਜਿਹੜਾ ਪਿਆਰ ਹੈ ਉਹਨਾਂ ਪ੍ਰਤੀ ਅੱਜ ਸੰਗਤ ਦੇ ਇਕੱਠ ਤੋਂ ਦਿਖ ਰਿਹਾ ਤੇ ਉਹਨਾਂ ਦੇ ਜਾਣ ਨਾਲ ਜਿਹੜਾ ਪਰਿਵਾਰ ਨੂੰ ਤਾਂ ਕਦੇ ਨਾ ਪੂਰਾ ਹੋਣ ਵਾਲਾ ਘਾਟਾ, ਜਿਹੜਾ ਸਾਡੇ ਇਲਾਕੇ ਨੂੰ ਘਾਟਾ ਪਿਆ, ਉਹ ਕਦੇ ਨਹੀਂ ਪੂਰਾ ਹੋ ਸਕਦਾ।
ਬਿਲਕੁਲ ਠੀਕ ਹੈ ਜੀ। ਜਿਵੇਂ ਅਸੀਂ ਜਥੇਬੰਦੀਆਂ ਵੱਲੋਂ ਆਣ ਕੇ ਜਦੋਂ ਵੀ ਐਸਡੀਐਮ ਸਾਹਿਬ ਕੋਲ ਕਿਸੇ ਕੰਮ ਆਉਂਦੇ ਸੀ ਤਾਂ ਉਹ ਬਾਹਰੋਂ ਹੀ ਇੰਨਾ ਕੋਆਪਰੇਟ ਬੰਦੇ ਨੂੰ ਕਰਦਾ ਸੀ ਵੀ ਜਿਵੇਂ ਆਪਣੇ ਪਰਿਵਾਰ ਦਾ ਬੰਦਾ ਹੋਏ। ਇਸ ਕਰਕੇ ਸਾਰੇ ਅਸੀਂ ਮਤਲਬ ਅੱਜ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਾਂ ਉਹਨਾਂ ਦੀ ਅੰਤਿਮ ਅਰਦਾਸ ਤੇ। ਬਹੁਤ ਵਧੀਆ ਇਨਸਾਨ ਸਨ।
ਬਹੁਤ ਵਧੀਆ ਇਨਸਾਨ ਸੀਗਾ। ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ ਵੀ ਪੁਲਿਸ ਮੁਲਾਜ਼ਮ ਤਾਂ ਉਹ ਲੱਗਦਾ ਹੀ ਨਹੀਂ ਸੀਗਾ, ਉਹ ਤਾਂ ਸੇਵਾਦਾਰ ਸੀਗਾ। ਇੱਕ ਪੋਲੀਟੀਸ਼ਨ ਵੀ ਉਨੀ ਲੋਕਾਂ ਦੀ ਸੇਵਾ ਨਹੀਂ ਕਰ ਸਕਦਾ, ਸਮਾਜ ਸੇਵੀ ਵੀ ਉਨੀ ਸੇਵਾ ਨਹੀਂ ਕਰ ਸਕਦਾ ਜਿੰਨਾ ਸੇਵਾਦਾਰ ਇਹ ਸੀ। ਮੈਂ ਦੇਖਿਆ ਹਲਕੇ ਦੇ ਬਹੁਤ ਸਾਰੇ ਲੋਕਾਂ ਨੂੰ ਇਹ ਵਿਸ਼ਵਾਸ ਹੁੰਦਾ ਸੀ ਵੀ ਉੱਥੇ ਜੁਝਾਰ ਸਿੰਘ ਹੈਗਾ, ਜੇ ਐਸਡੀਐਮ ਦਫ਼ਤਰ ਕੋਈ ਕੰਮ ਹੈ ਜਾਂ ਤਹਿਸੀਲ ਦੇ ਦਫ਼ਤਰ ਕੋਈ ਕੰਮ ਹੈ ਤਾਂ ਸਾਡਾ ਬੰਦਾ ਹੈਗਾ, ਅਸੀਂ ਕੰਮ ਲੈ ਲਾਂਗੇ। ਬਹੁਤ ਵੱਡੀ ਗੱਲ ਹੈ, ਬੜਾ ਅਫਸੋਸ ਹੋਇਆ। ਜਿੱਥੇ ਮਾਪਿਆਂ ਨੂੰ ਘਾਟਾ ਪਿਆ, ਉੱਥੇ ਬਹੁਤ ਵੱਡਾ ਘਾਟਾ ਇਹ ਸਾਡੇ ਸਮਾਜ ਨੂੰ ਪਿਆ। ਬੜੇ ਅਫਸੋਸ ਵਾਲੀ ਗੱਲ ਹੈ।
ਜੁਝਾਰ ਸਿੰਘ ਬਾਰੇ ਜੀ ਕਹਿਣ ਨੂੰ ਕੋਈ ਸ਼ਬਦ ਹੀ ਹੈ ਨਹੀਂਗੇ। ਇੰਨੇ ਵਧੀਆ ਇਨਸਾਨ ਸੀਗੇ ਕਿ ਦੇਖੋ, ਇਹੋ ਜਿਹੇ ਇਨਸਾਨ ਕਦੇ ਕਦੇ ਜੰਮਦੇ ਆ। ਬਹੁਤ ਹੀ ਮਿਆਰੀ ਪਰਿਵਾਰ ਦੀ ਸਿੱਖਿਆ ਸੀ ਤੇ ਜੋ ਉਹਨਾਂ ਦਾ ਮਤਲਬ ਬੇਵਕਤੀ ਮੌਤ ਤੇ ਹੀ ਭਾਰਤੀ ਸੈਨਾ ਲੱਖੋਂ ਵਾਲਾ ਦੁੱਖ ਦਾ ਪ੍ਰਗਟਾਵਾ ਕਰਦੇ ਆ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, ਸਮਾਣਾ।